ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਥਰਮਲ ਪਲਾਂਟ ਦੇ ਉਦਘਾਟਨ ਮੌਕੇ ਰੱਖੀ ਗਈ ਰੈਲੀ ਦੇ ਸੰਬੰਧ ਦੇ ਵਿੱਚ ਹਲਕਾ ਦੱਖਣੀ ਦੀਆਂ ਵੱਖ-ਵੱਖ ਵਾਰਡਾਂ ਦੇ ਸੇਵਾਦਾਰਾਂ ਵੱਲੋਂ ਬੱਸਾਂ ਭਰ ਕੇ ਰੈਲੀ ਲਈ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਮੈਡਮ ਸੀਮਾ ਸੋਢੀ ਐਮਪੀ ਸੀਟ ਦੇ ਦਾਅਵੇਦਾਰ ਵੱਲੋਂ ਰੈਲੀ ਦੇ ਲਈ ਤੋਰੀਆਂ ਗਈਆਂ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਇਸ ਰੈਲੀ ਲਈ ਸ਼ਾਮਲ ਹੋ ਕੇ ਅਤੇ ਹਲਕਾ ਦੱਖਣੀ ਦੀ ਸਮੁੱਚੀ ਟੀਮ, ਜਿਸ ਵਿੱਚ ਦਰਜਾ ਬਦਰਜਾ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੇਰੋਂ ਵਿਖੇ ਥਰਮਲ ਪਲਾਂਟ ਦੇ ਉਦਘਾਟਨ ਸੰਬੰਧੀ ਰੱਖੀ ਰੈਲੀ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਅਤੇ ਲੋਕਾਂ ਦੇ ਲਈ ਰੋਟੀ ਅਤੇ ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਗਿਆ। ਇਸ ਰੈਲੀ ਵਿੱਚ ਪੂਰੇ ਪੰਜਾਬ ਤੋਂ ਵੱਡੀ ਗਿਣਤੀ ਵਿੱਚ ਲੋਕਾਂ ਦਾ ਪਹੁੰਚਣਾ ਇਹ ਦੱਸਦਾ ਹੈ ਕਿ ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਤੋਂ ਲੋਕ ਬਹੁਤ ਖੁਸ਼ ਹਨ ਅਤੇ ਆਉਣ ਵਾਲੀਆਂ ਐਮਪੀ ਚੋਣਾਂ ਵਿੱਚ ਲੋਕ 13-0 ਨਾਲ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ। ਪੂਰੇ ਪੰਜਾਬ ਤੋਂ ਇਸ ਰੈਲੀ ਵਿੱਚ ਲੋਕਾਂ ਦੁਆਰਾ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਇਸ ਰੈਲੀ ਨੂੰ ਕਾਮਯਾਬ ਕੀਤਾ ਗਿਆ ਅਤੇ ਇਹ ਰੈਲੀ ਯਾਦਗਾਰ ਹੋ ਨਿਬੜੀ ਅਤੇ ਲੋਕਾਂ ਵੱਲੋਂ ਪੰਜਾਬ ਦੀ ਸੱਤਾ ਤੇ ਸ਼ਾਸਨ ਕਰਨ ਵਾਲੀ ਇਮਾਨਦਾਰ ਮਾਨ ਸਰਕਾਰ ਦਾ ਲੋਕਾਂ ਵੱਲੋਂ ਧੰਨਵਾਦ ਕੀਤਾ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਮੁੱਖ ਮਹਿਮਾਨ ਅਰਵਿੰਦ ਕੇਜਰੀਵਾਲ ਵੱਲੋਂ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰਿਮੋਟ ਦਾ ਬਟਨ ਦੱਬ ਕੇ ਇਸ ਥਰਮਲ ਪਲਾਂਟ ਨੂੰ ਸ਼ੁਰੂ ਕੀਤਾ ਗਿਆ।
80 ਕਰੋੜ ਚ ਖਰੀਦਿਆ ਹੈ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ ਔਰ ਚੱਲਦਾ ਹੈ। ਜੇ ਅੱਜ ਲਾਉਣ ਲੱਗੀਏ, 4 ਸਾਲਾਂ ਨੂੰ ਨਵਾਂ ਲੱਗੂਗਾ, 8.5 ਕਰੋੜ 1 ਮੈਗਾਵਾਟ ਦਾ, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ, ਬਿਜਲੀ ਆਉਣ ਲੱਗੀ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇਧਰੋਂ ਉਧਰੋਂ ਲਿਆਉਂਦੇ ਸੀ, ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ, ਉਹਦੇ ਵਾਲਾ ਕੋਲਾ 90% ਕਰਦਾ ਹੈ। ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ 25 ਤੋਂ 40 ਸਾਲ ਹੋ ਚੁੱਕੀ ਹੁਣ। 13 ਦੀਆਂ 13 ਸੀਟਾਂ ਦੇ ਦਿਓ, 1 ਰੁਪਈਆ ਰੋਕ ਕੇ ਦਿਖਾਵੇ ਸੈਂਟਰ। 10 ਸਾਡੇ ਰਾਜ ਸਭਾ 'ਚ ਨੇ, 13 ਸਾਡੇ ਇੱਥੋਂ ਹੋ ਗਏ, 14ਵਾਂ ਚੰਡੀਗੜ੍ਹ, 7 ਦਿੱਲੀ ਤੋਂ, ਗੋਆ ਤੋਂ, ਗੁਜਰਾਤ ਚੋਂ ਸਾਨੂੰ ਸੀਟਾਂ ਆ ਰਹੀਆਂ ਨੇ। ਸਾਡੇ 25, 30 ਹੋ ਗਏ, ਉਧਰੋਂ 10 ਉਧਰ ਨੇ, 45 ਹੋ ਗਏ, 40, 45। ਅਸੀਂ ਗਾਹ ਪਾ ਦਿਆਂਗੇ ਯਾਰ ਪਾਰਲੀਮੈਂਟ 'ਚ। ਸਾਡਾ ਰੋਕ ਕੇ ਦਿਖਾਉਣ 1 ਰੁਪਈਆ ਇਹ ਸਾਡੇ ਹੱਕ ਦਾ। ਆਹ ਚੀਜ਼ ਆ ਬਸ, ਤੁਹਾਡੇ ਕੋਲੇ ਚਾਬੀ ਹੈ, ਤੁਹਾਡੇ ਕੋਲੇ ਚਾਬੀ ਹੈ। 2024 ਚ 13-0 ਕਰ ਦੋ, ਇੱਕ ਵੀ ਰੁਪਈਆ ਰੁਕ ਗਿਆ, ਮੈਂ ਜ਼ਿੰਮੇਵਾਰ ਹੋਊਂਗਾ ਫਿਰ।
ਇਸ ਮੌਕੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਕੇਜਰੀਵਾਲ ਦਾ ਇਸ ਥਰਮਲ ਪਲਾਂਟ ਲਈ ਧੰਨਵਾਦ ਕੀਤਾ।
आज बहुत खुशी का दिन है पंजाब के लिए और ऐतिहासिक दिन है कि 540 मेगावाट का ये पावर प्लांट जो है, ये प्राइवेट सेक्टर से ख़रीद के सरकार अब चलाएगी इसको। प्राइवेट सेक्टर में ये घाटे में चल रहा था। प्राइवेट सेक्टर में जो बिजली प्रोड्यूस हो रही थी, वो बहुत महंगी थी। तो अभी तक देश में जो विचारधारा चल रही थी और देश में जो फैशन चल रहा था, वो इसके बिल्कुल उल्टा था। सरकारें आती थी, जब भी किसी भी पार्टी की सरकार हो, चाहे राज्य में आती हो, चाहे केंद्र में आती हो, वो सरकारी महकमे बेच बेच के प्राइवेट को दे देती थी और वो भी महंगे महंगे सरकारी महकमे, उनकी ज़मीनें सस्ते में अपने दोस्तों को, अपने रिश्तेदारों को बेच देती थी। अभी तक माहौल ये था कि 4000 करोड़ का अगर कोई सरकारी महकमा था, उसको 1000 करोड़ में बेच देती थी सरकारें और उसमें खूब पैसे कमाते थे। ये पहली बार उल्टा हुआ है कि एक सरकार आई है जिसने प्राइवेट सेक्टर से ख़रीद के अब सरकारी महकमा वो चलेगा, एफिशिएंट चलेगा, जो सारी कैलकुलेशन की गई है, प्रॉफिट में चलेगा, बिजली सस्ती पैदा होगी, वो सारी कैलकुलेशन की गई है। और सबसे बड़ी बात है कि आज अगर 540 मेगावाट का एक प्लांट इतना बड़ा लगाया जाए तो कम से कम 4500 करोड़ का पड़ेगा और हमने ये 1000 करोड़ में ख़रीदा है। तो यही दिखाता है कि एक ईमानदार सरकार के आने से लोगों को कितना फ़ायदा होता है।
ਗੋਇੰਦਵਾਲ ਸਾਹਿਬ ਵਿਖੇ ਇੱਕ ਪ੍ਰਾਈਵੇਟ ਥਰਮਲ ਪਲਾਂਟ ਪਹਿਲੀ ਵਾਰ ਹੈ, ਹਿਸਟਰੀ ਕ੍ਰੀਏਟ ਹੋਈ ਹੈ ਕਿ ਸਰਕਾਰ ਵੱਲੋਂ ਖਰੀਦਿਆ ਗਿਆ ਹੈ। ਔਰ ਤੁਸੀਂ ਸੁਣਿਆ ਹੋਵੇਗਾ ਕਿ ਮਾਨ ਸਾਹਿਬ ਦੱਸ ਰਹੇ ਸੀਗੇ ਕਿ ਜਿਹੜੀ ਸਾਡੀ ਇੰਡਸਟਰੀ ਨੂੰ ਬਿਜਲੀ ਜਾ ਰਹੀ ਹੈ, ਉਹ ਯਕੀਨਨ ਕੁਝ ਸਮੇਂ ਤੱਕ ਉਹ ਸਸਤੀ ਹੋਏਗੀ। ਸੋ ਮੈਂ ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਮਾਨ ਸਾਹਿਬ ਦਾ ਧੰਨਵਾਦ।
ਹਾਂਜੀ ਸੰਧੂ ਸਾਹਿਬ, ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਥਰਮਲ ਪਲਾਂਟ ਦਾ ਉਦਘਾਟਨ ਕਰਕੇ।
ਸਭ ਤੋਂ ਪਹਿਲਾਂ ਤਾਂ ਪੰਜਾਬ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਅੱਜ 570 ਮੈਗਾਵਾਟ ਦਾ ਜਿਹੜਾ ਗੁਰੂ ਰਾਮਦਾਸ ਜੀ ਦੇ ਨਾਮ ਤੇ ਥਰਮਲ ਪਲਾਂਟ ਜਿਹੜਾ, ਜਿਹਦਾ ਉਦਘਾਟਨ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਅਤੇ ਦਿੱਲੀ ਦੇ ਸੀਐਮ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਕੀਤਾ ਗਿਆ, ਇਹਦੇ ਵਾਸਤੇ ਮੈਂ ਸਾਰੇ ਪੰਜਾਬ ਦੇ ਵਸਨੀਕਾਂ ਨੂੰ ਵਧਾਈਆਂ ਦਿੰਦਾ। ਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਬਿਜਲੀ ਸਸਤੀ ਨਹੀਂ ਹੋਊਗੀ, ਜਦੋਂ ਬਿਜਲੀ ਦੇ ਕੱਟ ਲੱਗਦੇ ਸੀ, ਉਹ ਵੀ ਮੁਕੰਮਲ ਤੌਰ ਤੇ ਬੰਦ ਹੋ ਜਾਣਗੇ। ਸੋ ਮੇਰੇ ਵੱਲੋਂ ਸਾਰੀ ਪਬਲਿਕ ਨੂੰ ਬਹੁਤ ਬਹੁਤ ਮੁਬਾਰਕਬਾਦ।
ਜਿਹੜੀ ਕੱਲ੍ਹ ਰੈਲੀ ਗਈ ਹੈ ਹਲਕਾ ਸਾਊਥ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਪਹਿਲਾਂ ਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਤੇ ਸਾਡਾ ਤੁਸੀਂ ਇੱਥੇ ਵਿਚਾਰ ਜਾਣਨ ਵਾਸਤੇ ਆਏ ਜੇ। ਮੈਂ ਡੀਐਸਪੀ ਅਸ਼ੋਕ ਕੁਮਾਰ, ਦਫ਼ਤਰ ਸੈਕਟਰੀ ਹਲਕਾ ਸਾਊਥ। ਹਾਂਜੀ, ਕੱਲ੍ਹ ਜਿਹੜੀ ਰੈਲੀ ਹੋਈ ਆ, ਉਹ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਨੇ ਇੱਥੋਂ 10 ਪਲੱਸ ਦਾ ਜਿਹੜਾ ਬੱਸਾਂ ਦਾ ਜਿਹੜਾ ਕਾਫਲਾ ਵਾ, ਜਿਹੜਾ ਕਿ ਓਵਰ ਕਰਾਊਡਡ ਸੀਗਾ, ਹਾਂਜੀ, ਇੱਥੋਂ ਅਸੀਂ ਗੋਲਡਨ ਗੇਟ ਤੋਂ ਉਹਨੂੰ ਰਵਾਨਾ ਕੀਤਾ ਗਿਆ ਵਾ। ਤੇ ਇਹ ਰੈਲੀ ਜਿਹੜੀ ਸੀ, ਇਹਦੇ ਵਿੱਚ 2.5-3 ਲੱਖ ਦਾ ਜਿਹੜਾ ਇਕੱਠ ਜਿਹੜਾ ਵਾ, ਉਹ ਉੱਥੇ ਵੇਖਣ ਨੂੰ ਮਿਲਿਆ ਵਾ। ਹਾਂਜੀ, ਲੋਕਾਂ ਨੇ ਬੜਾ ਉਤਸ਼ਾਹ ਤੇ ਇਹ ਰੈਲੀ ਵਿੱਚ ਉਹ ਬੰਦੇ ਗਏ ਆ ਜਿਹੜੇ ਬੰਦੇ ਪੈਸੇ ਦੇ ਕੇ ਨਹੀਂ ਭੇਜੇ ਗਏ, ਜਿਹੜੇ ਆਪਣੇ ਆਪ ਗਏ ਆ। ਜਦੋਂ ਡਾਕਟਰ ਸਾਹਿਬ ਨੇ ਸਾਰੇ ਜਥੇ ਰਵਾਨਾ ਕਰਤੇ ਸੀ, ਉਸ ਤੋਂ ਬਾਅਦ ਵੀ ਇੱਕ ਬੱਸ ਦੇ ਬੰਦੇ ਸਪੇਅਰ ਰਹਿ ਗਏ ਸੀ। ਬੱਸਾਂ ਭਰ ਕੇ ਵੀ ਬੰਦੇ ਸੀ, ਸਪੇਅਰ ਸੀ। ਇਹ ਜ਼ਾਹਰ ਕਰਦੇ ਆ ਵੀ ਲੋਕ ਜਿਹੜੇ ਆ, ਉਹਦੇ ਨਾਲ ਆਮ ਪਾਰਟੀ ਨਾਲ ਕਿੰਨੀ ਹੈ ਸਾਡੀ ਹਮਦਰਦੀ ਆ, ਵੀ ਇਹ ਕਿੰਨਾ ਪਿਆਰ ਕਰਦੇ ਆਮ ਪਾਰਟੀ ਨੂੰ। ਇਸ ਕਰਕੇ ਕੱਲ੍ਹ ਦੀ ਜਿਹੜੀ ਰੈਲੀ ਆ, ਇਹ ਕਾਮਯਾਬ ਰੈਲੀ ਰਹੀ ਆ ਤੇ ਇਹਨੇ ਅੱਜ ਦੱਸ ਦਿੱਤਾ ਵਾ ਵੀ ਜਿਹੜੀ ਆ ਇੱਥੋਂ ਅਸੀਂ ਹੁਣ ਜਿਹੜੇ 13 ਦੀ 13 ਸੀਟਾਂ ਵਾ ਪੰਜਾਬ ਦੀ ਜਿਹੜੀਆਂ ਉਹ ਜਿੱਤ ਲਵਾਂਗੇ।
ਸਰ, ਥਰਮਲ ਪਲਾਂਟ ਦਾ ਮੰਤਰੀ ਸਾਹਿਬ ਵੱਲੋਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਉਦਘਾਟਨ ਕੀਤਾ ਗਿਆ, ਕੀ ਲਾਭ ਹੋਵੇਗਾ ਪੰਜਾਬ ਦੇ ਵਾਸੀਆਂ ਨੂੰ ਉਸ ਦਾ?
ਵੇਖੋ ਜੀ, ਜਿਹੜਾ ਇਹ ਬਹੁਤ ਘੱਟ ਰੇਟ ਤੇ ਉਹਨਾਂ ਨੇ ਖਰੀਦਿਆ ਵਾ, ਜਿਹੜਾ ਕਿ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਜਿਹੜਾ ਸੀ ਇਹ ਇੱਥੇ ਉਹਨਾਂ ਨੇ ਇਹਨੂੰ ਛੱਡਿਆ। ਹੁਣ ਉਹਨਾਂ ਨੇ ਲੈ ਕੇ ਤੇ ਕਰੋੜਾਂ ਰੁਪਈਆਂ ਦਾ ਜਿਹੜਾ ਫਾਇਦਾ ਵਾ ਇਹਦੇ ਵਿੱਚ ਲੋਕਾਂ ਨੂੰ ਹੋਊਗਾ। ਹੁਣ ਜਿਹੜਾ ਇਹ ਉਹ ਜਿਹੜੀ ਬਿਜਲੀ ਜਿਹੜੀ ਅੱਖਾਂ 'ਚ ਝਮਕਦੀ ਸੀ, ਉਹ ਨਹੀਂ ਝਮਕੂਗੀ। ਬਿਜਲੀ ਲਗਾਤਾਰ ਅੱਗੇ ਹੀ ਮਿਲ ਰਹੀ ਆ, ਹੋਰ ਬਿਜਲੀ ਜਿਹੜੀ ਸਸਤੀ ਬਿਜਲੀ ਆ ਸਾਨੂੰ ਉੱਥੋਂ ਮਿਲੂਗੀ।
ਹਾਂਜੀ, ਵਰਪਾਲ ਸਿੰਘ ਬੱਬਰ ਜੀ, ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਥਰਮਲ ਪਲਾਂਟ ਦਾ ਉਦਘਾਟਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 6347 ਦਾ ਇੱਕ ਮੈਂ ਸੇਵਾਦਾਰ, ਆਮ ਪਾਰਟੀ ਦਾ ਵਰਕਰ, ਤੇ ਮੈਂ ਭਗਵੰਤ ਮਾਨ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਜਿਹੜਾ ਪਲਾਂਟ ਖਰੀਦ ਕੇ ਤੇ ਉਹਨਾਂ ਨੂੰ ਚਾਲੂ ਕੀਤਾ, ਉਹਦਾ ਉਦਘਾਟਨ ਕਰਤਾ ਤੇ ਲੋਕਾਂ ਨੂੰ ਬਿਜਲੀ ਪਾਣੀ ਹੋਰ ਵੀ ਸਸਤੀ ਤੇ ਫ੍ਰੀ ਮਿਲੇਗੀ। ਤੇ ਆਪਣੇ ਹਲਕਾ ਦੱਖਣੀ ਦੇ ਐਮਐਲਏ ਸਾਹਿਬ ਦਾ ਨਿੱਝਰ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਥਰਮਲ ਪਲਾਂਟ ਦਾ ਉਦਘਾਟਨ ਕੀਤਾ ਗਿਆ।
ਮੈਂ ਨਾ ਜੀ ਅੱਜ ਬੜੀ ਖੁਸ਼ੀ ਦੇ ਮਾਣ ਦੇ ਨਾਲ ਇਹ ਵਾਲੀ ਅੱਜ ਗੱਲ ਕਹਿਣੀ ਚਾਹੁੰਦਾ, ਜੋ ਸਾਡੇ ਅਰਵਿੰਦ ਕੇਜਰੀਵਾਲ ਜੀ, ਉਸ ਤੋਂ ਬਾਅਦ ਨਾਲ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ 1080 ਕਰੋੜ ਰੁਪਏ ਦੀ ਲਾਗਤ ਦੇ ਨਾਲ ਜੋ ਥਰਮਲ ਪਲਾਂਟ ਖਰੀਦਿਆ ਗਿਆ, ਉਹਦੀ ਤੇ ਵਧਾਈ ਹੈ ਹੀ ਹੈ ਸਾਰੇ ਪੰਜਾਬ ਵਾਸੀਆਂ ਨੂੰ। ਤੇ ਜਿਹੜਾ ਮਾਨ ਸਾਹਿਬ ਨੇ ਅੱਜ ਉਸ ਥਰਮਲ ਪਲਾਂਟ ਦਾ ਨਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਦੇ ਉੱਤੇ ਰੱਖ ਕੇ ਹੋਰ ਖੁਸ਼ੀ ਦੀ ਲਹਿਰ ਜਿਹੜੀ ਆ, ਇੱਕ ਗੁਰੂ ਸਾਹਿਬਾਂ ਦੇ ਨਾਂ ਦੇ ਉੱਤੇ ਥਰਮਲ ਪਲਾਂਟ ਦਾ ਨਾਂ ਰੱਖ ਕੇ ਇੱਕ ਹੋਰ ਵਧਾਈ ਦੇ ਪਾਤਰ ਬਣ ਗਏ ਨੇ। ਮੈਂ ਅੱਜ ਸਮੁੱਚੀ ਲੀਡਰਸ਼ਿਪ ਨੂੰ, ਸਾਰੇ ਕੈਬਨਿਟ ਮੰਤਰੀ, ਸਾਰੇ ਹੀ ਐਮਐਲਏ, ਖਾਸ ਕਰਕੇ ਸਾਡੇ ਦੱਖਣੀ ਹਲਕੇ ਦੇ ਐਮਐਲਏ ਸਰਦਾਰ ਇੰਦਰਬੀਰ ਸਿੰਘ ਜੀ ਨਿੱਝਰ ਅਤੇ ਸਮੂਹ ਜਿੰਨੀ ਵਲੰਟੀਅਰ ਟੀਮ, ਦਰਜਾ ਬਦਰਜਾ ਜਿੰਨੇ ਜਾਣੇ, ਜਿੰਨਾ ਉਹਨਾਂ ਦੇ ਮਨ ਦੇ ਵਿੱਚ ਉਤਸ਼ਾਹ, ਉਮੰਗ, ਤਰੰਗਾਂ ਸੀਗੀਆਂ ਵੀ ਅੱਜ ਮਾਨ ਸਾਹਿਬ ਦੀ ਰੈਲੀ ਦੇ ਵਿੱਚ ਜਾ ਕੇ ਮੈਂ ਨਾ ਬੱਸਾਂ ਥੋੜ੍ਹੀਆਂ ਪੈ ਗਈਆਂ ਨੇ, ਇੰਨਾ ਚਾਅ ਸੀਗਾ ਵਰਕਰਾਂ ਦੇ ਵਿੱਚ ਵੀ ਜੋ ਮਾਨ ਸਾਹਿਬ ਕੰਮ ਕਰ ਰਹੇ ਨੇ, ਸਾਰੇ ਹੀ ਸ਼ਲਾਘਾਯੋਗ ਕੰਮ ਨੇ ਕਿ ਜਿਹੜੇ ਮਰਜ਼ੀ ਕੰਮ ਨੂੰ ਤੁਸੀਂ ਹੱਥ ਲਾ ਲਓ, ਹਰ ਇੱਕ ਕੰਮ ਜਿਹੜਾ ਵਾ ਉਹ ਚੜ੍ਹਦੀ ਕਲਾ ਵਾਲਾ ਵਾ ਤੇ ਲੋਕਾਂ ਦੇ ਭਲੇ ਵਾਸਤੇ।
ਅੱਛਾ ਭੁਪਿੰਦਰ ਰਾਜੂ ਜੀ, ਜਿਹੜੇ ਲੋਕ ਸਭਾ ਦੀਆਂ ਜਿਹੜੇ ਐਲਾਨ ਕੀਤਾ ਗਿਆ ਵਾ, ਕਹਿੰਦੇ 10-15 ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ ਸੀਟਾਂ ਦਾ ਵੀ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਨਾ ਜੀ ਉਸ ਬਾਰੇ ਤੁਹਾਨੂੰ ਇਹੋ ਕਹਿਣਾ ਚਾਹੁੰਦਾ ਵੀ ਜੋ ਉੱਥੇ ਠਾਠਾਂ ਮਾਰਦਾ ਇਕੱਠ ਸੀਗਾ, ਜੋ ਉੱਥੇ ਠਾਠਾਂ ਮਾਰਦਾ ਇਕੱਠ ਸੀਗਾ, ਉਸ ਇਕੱਠ ਵੱਲ ਵੇਖਦਿਆਂ ਹੋਇਆਂ ਮੈਂ ਉੱਥੇ ਤਕਰੀਬਨ ਸਾਰਿਆਂ ਨੂੰ ਮਿਲਿਆ, ਉੱਥੇ ਉਹਨਾਂ ਨਾਲ ਗੱਲਬਾਤ ਕੀਤੀ ਕਰਾਈ। ਕੋਈ ਵੀ ਬੰਦਾ ਉਹ ਇਹੋ ਜਿਹਾ ਨਹੀਂ ਸੀ ਵੀ ਜਿਹੜਾ ਕਿਤੇ ਪੈਸੇ ਦੇ ਕੇ ਲਿਆਂਦਾ ਹੋਵੇ। ਲੋਕੀ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਉੱਥੇ ਪਹੁੰਚੇ ਸੀ, ਜਿਨ੍ਹਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਸੀਗੀ। ਸਾਰੇ ਜਾਣੇ ਇੰਨੇ ਕੁ ਚਾਅ ਤੇ ਉਮੰਗ ਨਾਲ, ਜੋ ਉੱਥੋਂ ਦਾ ਮਾਹੌਲ ਵੇਖ ਕੇ ਮੈਨੂੰ ਅੱਜ ਇਹ ਚੀਜ਼ ਮਹਿਸੂਸ ਹੋ ਗਈ ਹੈ। ਮਾਨ ਸਾਹਿਬ ਵੀ ਕਹਿੰਦੇ ਵੀ ਮੇਰੇ 32 ਦੰਦ ਨੇ, 32 ਦੰਦਾਂ ਦੇ ਵਿੱਚੋਂ ਜਿਹੜੀ ਮੈਂ ਗੱਲ ਕਹਿੰਦਾ ਵਾਂ ਉਹ ਤਕਰੀਬਨ ਪੂਰੀ ਹੋ ਜਾਂਦੀ ਹੈ, ਤੇ ਵਾਕਈ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਵੀ ਆਈਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਇਸ ਵਾਰੀ 13-0 ਤੇ ਇਸ ਵਾਰੀ ਪੰਜਾਬ ਜਿਹੜਾ ਫੇਰ ਬਣੇਗਾ ਹੀਰੋ। ਮੈਂ ਮਾਨ ਸਾਹਿਬ ਨੂੰ ਵਧਾਈ ਅੱਜ ਤੋਂ ਹੀ ਦੇ ਦਿੰਦਾ। ਮਾਨ ਸਾਹਿਬ, ਜਿਹੋ ਜਿਹੇ ਤੁਹਾਡੇ ਕੰਮ ਨੇ, ਜਿੰਨੇ ਸੋਹਣੇ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ ਜੇ ਪਬਲਿਕ ਵਾਸਤੇ, ਮੈਂ ਅੱਜ ਤੋਂ ਹੀ ਤੁਹਾਨੂੰ ਵਧਾਈ ਦਿੰਦਾ। ਅੱਜ ਤੋਂ ਹੀ ਇਹ 13-0 ਜਿਹੜੀ ਆ, ਜੋ ਪਬਲਿਕ ਦਾ ਇਕੱਠ ਵੇਖ ਕੇ ਮੈਂ ਵੇਖਿਆ, ਇਹ ਅੱਜ ਤੋਂ 13-0 ਜਿਹੜੀ ਪੱਕੀ ਆ।
ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡੀ ਰੈਲੀ ਜਿਹੜੀ ਹੈ ਪੱਟੀ ਸੇਰੋਂ ਵਿਖੇ ਜਿਹੜੀ ਹੈ ਕੀਤੀ ਗਈ ਹੈ।
ਹਾਂ, ਤੁਹਾਡੇ ਮਾਧਿਅਮ ਥਰੂ ਮੈਂ ਇਹ ਆਮ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਭਗਵੰਤ ਮਾਨ ਜੀ ਨੇ ਜੋ ਅੱਜ ਇਹ ਐਡਾ ਵੱਡਾ ਕੰਮ ਕੀਤਾ ਹੈ, ਪਿਛਲੀਆਂ ਸਰਕਾਰਾਂ ਨੇ 70 ਸਾਲਾਂ ਦੇ ਵਿੱਚ ਕੀ ਕੀਤਾ? ਉਹਨਾਂ ਨੇ ਸਰਕਾਰੀ ਜ਼ਮੀਨਾਂ ਜਾਇਦਾਦਾਂ ਵੇਚੀਆਂ, ਲੇਕਿਨ ਭਗਵੰਤ ਮਾਨ ਜੀ ਨੇ ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਔਰ ਪਬਲਿਕ ਦੀ ਝੋਲੀ 'ਚ ਪਾਇਆ ਔਰ ਉਹਦਾ ਨਾਂ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ ਗਿਆ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਪਹਿਲਾਂ ਵੀ ਬੱਤੀ ਜਿਹੜੀ ਸੀ ਬਹੁਤ ਘੱਟ ਰੇਟ ਤੇ ਮਿਲਦੀ ਸੀ, ਹੁਣ ਸਾਡਾ ਆਪਣਾ ਖੁਦ ਸਰਕਾਰ ਦਾ ਥਰਮਲ ਪਲਾਂਟ ਹੋਏਗਾ ਔਰ ਬੱਤੀ 2-3 ਰੁਪਏ ਹੋਰ ਯੂਨਿਟ ਘਟੇਗੀ। ਮੈਂ ਇਸ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅੰਮ੍ਰਿਤਸਰ ਸ਼ਹਿਰੀ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਮਨੀਸ਼ ਅਗਰਵਾਲ ਜੀ, ਨਾਲੇ ਚੇਅਰਮੈਨ ਨੇ। ਹਾਂਜੀ ਸਰ, ਜਿਹੜੇ ਅੱਜ ਆਪਾਂ ਰੈਲੀ ਦੇ ਵਿੱਚ ਗਏ ਆ, ਅੱਜ ਇੱਕ ਇਤਿਹਾਸ ਬਣਾਤਾ, ਕਾਫੀ ਇਕੱਠ ਸੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।
ਅੱਜ ਸਾਡੇ ਭਗਵੰਤ ਮਾਨ ਹੋਣਾਂ ਨੇ ਪੂਰੇ ਹਿੰਦੁਸਤਾਨ 'ਚ ਉਹ ਕਰ ਦਿੱਤਾ ਜਿਹੜਾ ਅੱਜ ਤੱਕ ਕਿਸੇ ਸਰਕਾਰ ਨੇ ਕੀਤਾ, ਕਿਸੇ ਸੂਬੇ 'ਚ ਨਹੀਂ ਕੀਤਾ। ਉਹਨਾਂ ਨੇ ਇੱਕ ਪ੍ਰਾਈਵੇਟ ਅਦਾਰਾ ਜੋ ਕਿ ਥਰਮਲ ਪਲਾਂਟ ਸੀਗਾ, ਉਹ ਉਹਨਾਂ ਨੇ ਗੋਇੰਦਵਾਲ ਸਾਹਿਬ ਤੋਂ ਪਰਚੇਜ਼ ਕਰਕੇ ਅੱਜ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਨਾਮ ਰੱਖ ਕੇ ਤੇ ਪੰਜਾਬੀ ਨੂੰ ਸਮਰਪਿਤ ਕੀਤਾ। 540 ਮੈਗਾਵਾਟ ਦਾ ਪਲਾਂਟ ਹੈ ਉਹ। ਅੱਜ ਤੱਕ ਕਦੀ ਵੀ ਇੰਨੇ ਸਸਤੇ ਰੇਟ ਤੇ ਕੋਈ ਪਲਾਂਟ ਨਹੀਂ ਖਰੀਦਿਆ ਗਿਆ। 2 ਕਰੋੜ ਮੈਗਾਵਾਟ ਦੇ ਹਿਸਾਬ ਦੇ ਨਾਲ ਹੈਗਾ। ਜੇ ਅੱਜ ਇਹੀਓ ਪਲਾਂਟ ਨਵਾਂ ਬਣਾਉਣਾ ਹੋਵੇ, ਜੋ ਉਹਨਾਂ ਨੇ ਸਾਨੂੰ ਦੱਸਿਆ ਕਿ 4 ਸਾਲ ਲੱਗਣਗੇ ਤੇ 8 ਕਰੋੜ ਰੁਪਇਆ ਪਰ ਮੈਗਾਵਾਟ ਦਾ ਖਰਚਾ ਆਏਗਾ। ਤੇ ਤੁਸੀਂ ਸੋਚ ਸਕਦੇ ਹੋ ਕਿ ਜੇ 5500 ਦੀ ਚੀਜ਼ 1080 ਕਰੋੜ 'ਚ ਕਰਕੇ, ਪਲੱਸ ਮਾਨ ਸਾਹਿਬ ਨੇ ਸਾਰੇ ਇੰਜੀਨੀਅਰਸ ਤੇ ਸਾਰੇ ਬੰਦੇ ਨਾਲ ਗੱਲ ਕਰਕੇ ਸ਼ੁਰੂ ਕੀਤਾ ਕੰਮ, ਇਹਦੇ ਨਾਲ ਪ੍ਰੋਫਿਟੇਬਿਲਟੀ 'ਚ ਵੀ ਆਏਗਾ।